ਵਕਤ ਦੀ ਹਕੂਮਤੇ ਮੰਦੀ ਆ ਕਿ ਸ਼ਾਇਦ ਸਿੱਖਾ ਨੂੰ ਅਸੀਂ ਢਰਾ ਲਵਾਂਗੇ ਇੱਥੇ ਦੇਹ ਧਾਰੀ ਧੰਮ ਜਿਹੜਾ ਸੀ ਉਹਨੂੰ ਬੜਾਵਾ ਦਿੱਤਾ ਜਾਵੇ ਮੈਂ ਬੇਨਤੀ ਕਰਾਂ ਸਿੱਖਾ ਨੂੰ ਕਦੀ ਭੁਲੇਖਾ ਨਹੀਂ ਹੋਣਾ ਚਾਹੀਦਾ ਸਾਡੇ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ 10 ਬਾਤਾਂ ਸ਼ਾਇਨਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਬਾਬਾ ਕਿੱਡਾ ਵੀ ਆਪਣੇ ਆਪ ਨੂੰ ਵੱਡਾ ਫਨੇਕਾ ਸਮਝਦਾ ਵੇ ਸਿੱਖ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਕਿਸੇ ਦੇਹਧਾਰੀ ਨੂੰ ਗੁਰੂ ਨਹੀਂ ਮੰਨਦਾ ਔਰ ਇਹ ਜਿੰਨਾ ਵੀ ਦੇਹਧਾਰੀ ਗੰਮ ਹੈ ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਨਹੀਂ ਬਸ ਲੁੱਟ ਖਾਣੇ ਸਾਧ ਆ ਗਏ ਇਹ ਦੇਹਧਾਰੀ ਗੰਮ ਵਣ ਇਹਨਾਂ ਨੇ ਸਵਾਏ ਮਨੁੱਖਤਾ ਨੂੰ ਲੁੱਟਣ ਤੇ ਕੁੱਟਣ ਤੋਂ ਕੁਝ ਨਹੀਂ ਕੀਤਾ 1978 ਦੇ ਵਿੱਚ ਇਹ ਦੇ ਧਾਰੀ ਜਿਹੜਾ ਧੰਮ ਸੀ ਇਹਦੇ ਨਾਲ ਪੰਥ ਦਾ ਮੁਕਾਬਲਾ ਆ ਉਤੋਂ ਫਿਰ ਮੋੜ ਵੱਜਦਾ ਸਰਕਾਰ ਸਿੱਖਾਂ ਦੇ ਨਾਲ ਬੇਇਨਸਾਫੀ ਕਰਦੀ ਮੰਗਾ ਨਹੀਂ ਮੰਨਦੀ ਧਰਮ ਜਨਤ ਮੋਰਚਾ ਧਰਮ ਜਨਤ ਮੋਰਚਾ ਸਾਡਾ ਬੜਾ ਸ਼ਾਂਤਭਾਈ ਸੀ ਜੇਲਾ ਭਰ ਦੇ ਪਿੰਡਾਂ ਸੀ ਸਿੱਖਾਂ ਨੇ ਪਰਵਾਹ ਨਹੀਂ ਸੀ ਕੋਈ ਪਰ ਹਕ ਉਮਤ ਨੇ ਫੇਰ ਵੀ ਸਿੱਖਾਂ ਨੂੰ ਜਿਆਦਾ ਤੋਂ ਜਿਆਦਾ ਦਬਾਉਣ ਦੇ ਲਈ ਬੜੇ ਹੀ ਜੇ ਬਚੇ ਅਖੀਰ ਹੋ ਗਈ ਆਪਣੀ ਹੀ ਮੁਲਕ ਦੀ ਫੌਜ ਵਕਤ ਦੀ ਜਿਹੜੀ ਕਾਂਗਰਸੀ ਹਕੂਮਤ ਸੀ ਉਹਨੇ ਸ਼੍ਰੀ ਦਰਬਾਰ ਸਾਹਿਬ ਤੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲਾ ਕੀਤਾ ਦਰਬਾਰ ਸਾਹਿਬ ਸਾਡਾ ਦਿਲ ਹੈ ਅਸੀਂ ਦਰਬਾਰ ਸਾਹਿਬ ਜਾਂਦੇ ਆਂ ਅਮਰਤਲਾਈ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਆਂ ਗੁਰੂ ਦੇ ਜੀਵਾਰ ਕਰਦੇ ਆਂ ਸਾਨੂੰ ਰੂਹੇ ਜ਼ਿੰਦਗੀ ਨਵੀਂ ਜ਼ਿੰਦਗੀ ਮਿਲਦੀ ਸਾਡੀ ਕੌਮ ਨੇ ਦਰਬਾਰ ਸਾਹਿਬ ਦੇ ਆਲੇ-ਦੁਆਲੇ ਲੱਖਾਂ ਸ਼ਹਾਦਤਾਂ ਪਾਈਆਂ ਨੇ ਪ੍ਰੋਫੈਸਰ ਕੂਰ ਸਿੰਘ ਨੇ ਇਸੇ ਕਰਕੇ ਲਿਖਿਆ ਵਾ ਗੁਰੂ ਕੀ ਸਿੱਖਾ ਜਦੋਂ ਤੂੰ ਦਰਬਾਰ ਸਾਹਿਬ ਜਾਵੇਂ ਤੇ ਪ੍ਰਕਰਮਾਂ ਦੇ ਵਿੱਚ ਤੁਰਿਆਵੇਂ ਤੇ ਤੁਰਦਿਆਂ ਤੁਰਦਿਆਂ ਕਿਤੇ ਕੱਲ ਨਾ ਪੈ। ਤੇਰੀ ਕਦਮਬੋਸ਼ੀ ਦੇ ਵਿੱਚ ਕਾਲੀ ਨਹੀਂ ਚਾਈਦੀ ਆ ਕਦਮ ਬੜੇ ਸਹਿਜ ਦੇ ਨਾਲ ਰੱਖੀ ਕਿਸੇ ਨੇ ਪੁੱਛਿਆ ਪ੍ਰੋਫੈਸਰ ਸਾਹਿਬ ਦਰਬਾਰ ਸਾਹਿਬ ਕੀ ਪ੍ਰਕਰਮਾਂ ਦੇ ਵਿੱਚ ਤੁਰਨਾ ਤੇ ਕਾਲੀ ਨਹੀਂ ਕਰਨੀ। ਕਿਉਂ? ਕਿ ਪ੍ਰੋਫੈਸਰ ਪੂਰਨ ਸਿੰਘ ਨੇ ਜਵਾਬ ਦਿੱਤਾ ਸੀ ਕਿ ਤੁਹਾਡੇ ਤੇ ਸਾਡੇ ਸਾਰਿਆਂ ਦੀ ਦਰਬਾਰ ਸਾਹਿਬ ਜਾ ਕੇ ਸਾਡਾ ਮਨ ਗੁਰੂ ਦੇ ਚਰਨਾਂ ਦੇ ਵਿੱਚ ਕਰਦਾ ਆਕਾਲ ਪੁਰਖ ਸਾਹਿਬ ਦੇ ਸਾਹਮਣੇ ਜਾਂਦਾ ਅਸੀਂ ਭੁੱਲ ਜਾਈਏ ਸਾਡਾ ਕੀ ਸੰਸਾਰਿਕ ਰੁਤਬਾ ਉੱਥੇ ਅਸੀਂ ਸਿਰਫ ਗੁਰੂ ਦੇ ਦਾਸ ਬਣ ਤਾ ਉਹ ਸੀਜ ਨੂੰ ਮਹਿਸੂਸ ਕਰੀਏ ਪਈ ਕਿੰਨੀਆਂ ਸ਼ਹਾਦਤਾਂ ਆਇਆਂ ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਆ ਗੁਰਮੁਖਾ ਜਦੋਂ ਤੂੰ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਵਿੱਚ ਤੂੰ ਰਿਹਾਵੇਂ ਕਾਲੀ ਨਾ ਕਰੀ ਇੱਕ ਗੱਲ ਦਾ ਖਿਆਲ ਕਰੀ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਵਿੱਚ ਜਦੋਂ ਤੂੰ ਤੁਰਦਾ ਵਾ ਤੇਰੇ ਪੈਰਾਂ ਦੇ ਹੇਠਾਂ ਜਿਹੜੀ ਸੇਲ ਪੱਥਰ ਲੱਗਿਆ ਇਹਨਾਂ ਨੂੰ ਪੱਥਰ ਨਾ ਜਾਣੀ ਇੱਕ ਇੱਕ ਪੱਥਰ ਦੇ ਹੇਠਾਂ ਪਤਾ ਨਹੀਂ ਕਿੰਨੇ ਸਿੱਖਾਂ ਦੇ ਸਿਰ ਲੱਗੇ ਕੌਣ ਨਹੀਂ ਜਾਣਦਾ ਭਾਈ ਮਨਸ਼ਾ ਸਿੰਘ ਨੇ ਜਾਲਮਾਂ ਨੇ ਘੇਰਾਬੰਦੀ ਕੀਤੀ ਸੀ 18ਵੀਂ ਸਦੀ ਦੇ ਵਿੱਚ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਨਹੀਂ ਕਰ ਸਕਦੇ ਇਸ਼ਨਾਨ ਨਹੀਂ ਕਰ ਸਕਦੇ ਭਾਈ ਮਨਸ਼ਾ ਸਿੰਘ ਰਾਤ ਦੇ ਸਮੇਂ ਸਰੋਵਰ ਤੈਰ ਕੇ ਜਾਂਦਾ ਸੀ ਅੰਦਰ ਪੂਰੀ ਮਰਿਆਦਾ ਬਹਾਲ ਕਰਕੇ ਫੇਰ ਆਉਂਦਾ ਸੀ ਇੱਕ ਦਿਨ ਪਤਾ ਲੱਗ ਗਿਆ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਆਂ ਸ਼ਹੀਦ ਹੋ ਗਿਆ ਜਿਹੜੇ ਲੋਕ ਸਰੋਵਰਾਂ ਤੇ ਕਿੰਤੂ ਪਰੰਤੂ ਕਰਦੇ ਨਾ ਭੋਲਿਆ ਨੂੰ ਪਤਾ ਹੀ ਨਹੀਂ ਅਸੀਂ ਤੇ ਇਨਾ ਸਰੋਵਰਾਂ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਸ਼ਹਾਦਤ ਪਾ ਗਏ ਉਹ ਸਾਡੀ ਰੂਹੇ ਜਿੰਦਗੀ ਹੈ ਆਪਾਂ ਜਦੋਂ ਵੀ ਦਰਬਾਰ ਸਾਹਿਬ ਜਾਏਗੇ ਇਸ਼ਨਾਨ ਕਰੀਏ ਬੱਚਿਆਂ ਨੂੰ ਕਰਾਈਏ ਤੇ ਨਾਲ ਦੱਸੀਏ ਇਹ ਸਰੋਵਰ ਗੁਰੂ ਦਾ ਬਣਾਇਆ 1984 ਦੇ ਵਿੱਚ ਇੱਥੇ ਜਦੋਂ ਹਮਲਾ ਆਇਆ ਛੋਟੇ ਛੋਟੇ ਮਸੂਮ ਨਾ ਬਖਸ਼ੇ ਗਏ। ਕੰਗ ਦੇ ਨਾਲ ਪੁਹਾਟੀਆਂ ਦੇ ਦੇ ਕੇ ਮਾਰੇ ਗਏ। ਕਾਉਂ ਤੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਆਈ ਸੀ ਉਦੋਂ। ਪਰ ਬਿਨਾ ਕਿਸੇ ਵਾਰਨਿੰਗ ਤੇ ਗੋੜੀਬਾਰੀ નિર્ਦੋਸ਼ ਵੀ ਚਲੇ ਗਏ। ਪਿਆਸੇ ਮਾਰੇ ਗਏ। ਔਰ ਸਾਡੇ ਨਾਲ ਇਹ ਵਿਹਾਰ ਕੀਤਾ ਗਿਆ ਕਿ ਅਸੀਂ ਇਸ ਮੁਲਕ ਦੇ ਵਸਿੰਦੇ ਨਹੀਂ ਕਾਹਨ ਨੂੰ ਜੋ ਮਰਜ਼ੀ ਕਹੀ ਜਾਓ 인ਦਰਾ ਗਾਂਧੀ ਦੇ ਜ਼ੁਲਮਾਂ ਨੂੰ ਅਸੀਂ ਨਹੀਂ ਭੁੱਲ ਸਕਦੇ ਉਸ ਪ੍ਰਕਰਮਾਂ ਦੇ ਵਿੱਚ ਜਿੱਥੇ ਗੁਰੂ ਦੀ ਬਾਣੀ ਵੀ ਗੂੰਜ ਹੈ ਦਰਬਾਰ ਸਾਹਿਬ ਦੇ ਅੰਦਰ ਭਾਈ ਅਵਤਾਰ ਸਿੰਘ ਪਾਰੋਵਾਲ ਕੀਰਤਨ ਕਰ ਰਿਹਾ ਸੀ ਕੀਰਤਨ ਜਿਹੜੇ ਕਹਿੰਦੇ ਦਰਬਾਰ ਸਾਹਿਬ ਤੇ ਹਮਲਾ ਨਹੀਂ ਹੋਇਆ ਭਾਈ ਅਵਤਾਰ ਸਿੰਘ ਪਾਰੋਵਾਲ ਅੰਦਰ ਕੀਰਤਨ ਕਰ ਰਿਹਾ ਸੀ ਤੇ ਕੀਰਤਨ ਕਰਦਿਆਂ ਹੀ ਉਹਦੀ ਘੋੜੀ ਵੱਜੀ ਤੇ ਗੁਰੂ ਕਾ ਸਿੱਖ ਦਰਬਾਰ ਸਾਹਿਬ ਦੇ ਅੰਦਰ ਸ਼ਹੀਦ ਹੋ ਗਿਆ ਕੀਰਤਨ ਕਰ ਬੜੇ ਸੇਕ ਉਥੇ ਪਰ ਯੋਧੀਆਂ ਨੇ ਉੱਥੇ ਇਤਿਹਾਸ ਨੂੰ ਦੁਹਰਾਦ ਸਿੱਖ ਕੌਮ ਡਰਦੀ ਨਹੀਂ ਪਹਿਲਾ ਮਰਨ ਕਬੂਲ ਧੀਵਣ ਕੀ ਛੜਿਆਸ ਉਹ ਸਭ ਨਾ ਕੀ ਰੇਣ ਕਾ ਤਵਾ ਹਮਾਰੇ ਪਾਸ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ 20ਵੀਂ ਸਦੀ ਦੇ ਮਹਾਨ ਸਿੱਖ ਉਹਨਾਂ ਦੀ ਅਗਵਾਈ ਤੇ ਸਿੱਖ ਕੌਮ ਦੇ ਵੱਡੇ ਯੋਧੇ ਜ਼ਰਨਲ ਸੁਬੇਰ ਸਿੰਘ ਦੀ ਬਿਅੰਤ ਬੰਦੀ ਦੇ ਨਾਲ ਭਾਈ ਅਮਰੀਤ ਸਿੰਘ ਤੇ ਹੋਰ ਸ਼ਹੀਦ ਉਹਦੇ ਵਿੱਚ ਬੰਬਰ ਵੀ ਸੀ ਇਹਨਾਂ ਨੇ ਐਸੀ ਲੜਾਈ ਲੜੀ ਜਿਹੜੇ ਕਹਿੰਦੇ ਸੀ ਕੁਝ ਘੰਟਿਆਂ ਦੇ ਵਿੱਚ ਅਸੀਂ ਕਬਜ਼ਾ ਕਰ ਲਵਾਂਗੇ ਸਿੱਖਾਂ ਨੇ 6 ਦਿਨ ਉਹਨਾਂ ਦੇ ਨਾਲ ਮੁਕਾਬਲਾ ਕੀਤਾ 6 ਦਿਨ ਔਰ ਆਪਣੇ ਇਤਿਹਾਸ ਨੂੰ ਦੁਹਰਾਇਆ ਜਦੋਂ ਗੱਲ ਅਣਖ ਦੀ ਆ ਜੇ ਜਦੋਂ ਗੱਲ ਗੁਰਦੁਆਰਿਆਂ ਦੀ ਮਾਣ ਮਰਿਆਦਾ ਦੀ ਆ ਜੇ ਜਦੋਂ ਗੱਲ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬੋਸਤਾ ਦੀ ਆ ਜੇ ਜਦੋਂ ਗੱਲ ਸਾਡੇ ਦਿਲ ਹਰਮੰਦਰ ਸਾਹਿਬ ਦੀ ਆ ਜੇ ਕਿ ਸਿੱਖ ਜਾਨ ਨਾਲੋਂ ਆਪਣੇ ਗੁਰਦੁਆਰਿਆਂ ਨੂੰ ਪਿਆਰ ਕਰਦਾ ਹੈ ਜਨ ਵਾਰ ਸਕਦੇ ਹਾਂ ਅਸੀਂ ਸ਼ਹਾਦਤਾਂ ਦੇ ਉੱਤੇ ਮਕਾਮ ਨੂੰ ਛੂਹਦੇ ਪਰ ਕੀ ਨਾ ਮੰਨ। ਅੱਜ ਅਸੀਂ ਉਹਨਾਂ ਯੋਧਿਆਂ ਨੂੰ ਯਾਦ ਕਰਦੇ। 1983 ਨਾ ਭੁੱਲਣ ਜੋ, ਨਾ ਬਖਸ਼ਣ ਜੋ, ਨਾ ਸਹਿਣ ਜੋ ਗਏ। ਅੱਜ ਅਸੀਂ ਆਪਣੇ ਸ਼ਹੀਦਾਂ ਨੂੰ ਚੇਤੇ ਕਰਦੇ ਆ। ਆਪਣੇ ਆਪ ਨੂੰ ਦੇਖੀ ਅੱਜ ਅਸੀਂ ਕਿੱਥੇ ਖੜੇ। ਉਹਨਾਂ ਨੇ ਗੁਰੂ ਦੇ ਲਈ ਗੁਰਧਾਮਾਂ ਦੇ ਲਈ ਕੌਮੀ ਹੱਕਾਂ ਦੇ ਲਈ ਸ਼ਹਾਦਤਾਂ ਪਾਈ। ਅੱਜ ਸਾਡੇ ਵਿੱਚ ਸੁਆਰਥ ਭਰੇ। ਖੁਦ ਗਰਜੀਆਂ ਨੇ ਹੌਮੇ ਈ ਤੋਂ ਉਦੋਂ ਤੇ ਅਸੀਂ ਦਿੱਲੀ ਨਾਲ ਲੜੇ ਤੇ ਹੁਣ ਆਪ ਸੱਜੀ ਲੜਦੇ। ਘਰੇ ਲੜਦੇ। ਔਰ ਸਾਡੀ ਲੜਾਈ ਦਾ ਲਾਭ ਕਿਨੂੰ ਆ? ਜਿਹੜੇ ਸਾਨੂੰ ਦੱਬਣਾ ਚਾਹੁੰਦੇ। ਜਿਹੜੇ ਸਾਨੂੰ ਇਹ ਤੇ ਚਾਹੁੰਦੇ ਆ ਵੀ ਇਹ ਰਹਿਣ ਪਰ ਰਹਿਣ ਸਾਡੇ ਜਿੱਦਾ ਸੀ ਕਹੀ ਹੁੰਦਾ ਰਹਿਣ ਆਪ ਏਅਰਪੋਰਟਾਂ ਦੇ ਉੱਤੇ ਜਿਹੜਾ ਹਵਾ ਬਾਜੀ ਮਤਰਾਂ ਲੈ ਜਾਂਦਾ ਉਹਨਾਂ ਨੇ ਨੋਟੀਫਿਕੇਸ਼ਨ ਵਾਪਸ ਨਹੀਂ ਲਿਆ ਇੱਕ ਇੱਕ ਪਾਰਟ ਇਹ ਵੀ ਏਅਰਪੋਰਟ ਦਾ ਹੁੰਦਾ ਉਹਦੇ ਅੰਦਰ ਅਗਲੇ ਪਾਸੇ ਜਿਹੜੇ ਮਲਾਜਮ ਨੌਕਰੀ ਕਰਦੇ ਕਿਰਪਾਨ ਪਾ ਕੇ ਵੀ ਜਾ ਸਕਦੇ ਇਹ ਸਾਨੂੰ ਅਹਿਸਾਸ ਕੀ ਕਰਵਾਇਆ ਲੜਨਾ ਤੇ ਇਸ ਮੁੱਦੇ ਤੇ ਅਸੀਂ ਪਿਆਸੀ ਗੁਰੂ ਦੀ ਦਿੱਤੀ ਪਛਾੜ ਨੂੰ ਕਦੀ ਧੁੰਦਲਾ ਨਹੀਂ ਹੁੰਦਾ ਸਾਹਮਣੇ ਮੇਰੇ ਸੰਗਤਾਂ ਬੈਠੀਆਂ ਬਹੁਤਿਆਂ ਦੇ ਦਾੜੇ ਕੇਸ ਆ ਥੋੜੇ ਜਿਹੇ ਹੈਗੇ ਜਿੰਨਾ ਦੇ ਨਹੀਂ ਕੱਟਵਾ ਪਾ ਕਟਾਉਣੀ ਕੀ ਮਿਲਣਾ ਬੱਤ ਕੇਸ ਘਟਾਲੇ ਕੀ ਮਿਲਿਆ ਬੇਮੁਖ ਹੋਏ ਗੁਰੂ ਤੋਂ ਗੁਰੂ ਨੂੰ ਬੈਠ ਨਹੀਂ ਆਪਾ ਮੁੜ ਗਏ ਵਾਪਸ ਇਨਪੱਕਾ ਸਿੱਖੀ ਦਾ ਜਨਮਾ ਇਨਾਕ ਵੀ ਹੈ ਜਿਹੜੇ ਮੌਨੇ ਸਿੱਖ ਪਰ ਸਿੱਖ ਮੌਨਾ ਨਹੀਂ ਸਿੱਖ ਪੂਰਾ ਸਾਹਤ ਸ਼ੂਰ ਜਨਮਿਆਂ ਦੀ ਕਮੀ ਨਹੀਂ ਭਾਈ ਸੇਵਦ ਭਾਈ ਹਰਜਿੰਦਰ ਸਿੰਘ ਜੰਦਾ ਤੇ ਸਰਦੇਵ ਸਿੰਘ ਸੁੱਖਾ ਪਹਿਲਾ ਦੂਜੇ ਪਾਸੇ ਪਰ ਜਦਨ ਗੱਲ ਕੌਮ ਦੀ ਆਈ ਬਾਜੀ ਵੀ ਮੌਰੀ ਤੇ ਜਦਨ ਗਏ ਫਾਂਸੀਆਂ ਦੇ ਗਲੇ ਰਸੇ ਗળા ਦੇ ਵਿੱਚ ਪੈ ਉਦੋਂ ਦਾ ਪੂਰਨ ਗੁਰਸਿੱਖ ਆਪਾਂ ਆਪਣੇ ਸ੍ਰੀ ਦਾਨੂ ਚੇਤਿਆਂ ਦੇ ਵਿੱਚ ਲਿਆਈਏ ਜਿਹੜੇ ਵੀ ਮੇਰੇ ਵੀਰ ਭਰਾ ਕੇਸਾਂ ਦੀ ਬੇਅਦਬੀ ਕਰਦੇ ਆ ਨਾ ਕਰਦੇ ਅਗਲੇ ਨੂੰ ਕੀ ਲੋੜ ਐ ਸਾਡੀ ਪਛਾਣ ਤੇ ਬਹੁਤਾ ਖਤਮ ਕਰਨ ਦੀ ਯਤਨੋਂ ਕਰਦੇ ਅਸੀਂ ਤੇ ਖੋਦੀ ਮਟਾਉਣੀ ਕਈ ਤਰ੍ਹਾਂ ਨਸ਼ਿਆਂ ਤੋਂ ਆਪਣੀ ਜਵਾਨੀ ਨੂੰ ਬਚਾਈ ਉੱਥੇ ਨਾ ਇੱਕ ਪਰਿਵਾਰ ਸੀ ਮਾ ਮਾਈ ਨੂੰ ਮਿਲਿਆ ਗੁਰਜੀਤ ਕੌਰ ਪ੍ਰਕਰਮਾਂ ਦੀ ਸੇਵਾ ਕਰਦੀ ਬੜੀ ਸਿੱਧਕ ਵਾਲੀ ਕੀਤੀ ਆ ਚਾਰ ਪੁੱਤ ਸ਼ਹੀਦ ਧੀ ਸ਼ਹੀਦ ਪਤੀ ਸ਼ਹੀਦ ਪਤੀ ਦੀ ਤੇ ਲਾਸ਼ ਨਹੀਂ ਮਿਲੀ ਤੇ ਮੈਂ ਮਿਲਿਆ ਪਰਸੋਂ ਮੈਂ ਆਖਿਆ ਮਾਤਾ ਤੇਰਾ ਸਿੱਧਕ ਬੜਾ ਰਿਆਈ ਹੋਰੀ ਨਹੀਂ ਪਤਾ ਕੀ ਕਹੇਗੀ ਰੱਬ ਦੀ ਬਾਤ ਸੀ ਉਹਨੇ ਦਿੱਤੀ ਉਹ ਲੈ ਲਈ ਇੱਕੋ ਹੀ ਮਾਂ ਰਹਿ ਗਈ ਇੱਕ ਹੀ ਰਹਿ ਗਈ ਚਾਰ ਪੁੱਤੋਂ ਨੇ ਸ਼ਹੀਦ ਕਰਵਾਏ ਧੀ ਸ਼ਹੀਦ ਕਰਵਾਈ ਪਤੀ ਸ਼ਹੀਦ ਕਰਵਾਇਆ ਪਰ ਜ਼ਿੰਦਾ ਗੱਲੀ ਉਸ ਮਾਂ ਦੇ ਵਿੱਚ ਪ੍ਰਵਾਹ ਨਹੀਂ ਇਕ ਕੋਈ ਗਮ ਨਹੀਂ ਮੈਨੂੰ ਕਹਿੰਦੀ ਜ਼ਥੇਦਾਰ ਸਾਹਿਬ ਇਨਸਾਫ ਨਹੀਂ ਮਿਲਿਆ ਮੈਂ ਅੱਖਾਂ ਦੇ ਨਾਲ ਵੇਖਣਾ ਚਾਹੁੰਦੀ ਜਿਨ੍ਹਾਂ ਨੇ ਇਹ ਦਮਨ ਨੀਤੀ ਅਪਣਾਈ ਭਾਵੇਂ ਸਮੇਂ ਦੀ ਹਾਕਮ ਨੂੰ ਸਿੱਖਾਂ ਨੇ ਸੋਧਤਾ ਇਹੋ ਜਿਹੇ ਮਾਵਾਂ ਅੱਜ ਵੀ ਉਹ ਮਾਹ ਦਰਬਾਰ ਸਾਹਿਬ ਪ੍ਰਕਰਮਾ ਚ ਸੇਵਾਈ ਕਰੀ ਤਾਂ ਅਸੀਂ ਇਹਨਾਂ ਤੋਂ ਸੇਧ ਲੈਂਦੇ ਅਸੀਂ ਪੂਰਨ ਹੋਏ ਸਾਬਤ ਸੂਰਤ ਬਣੇ ਸਾਡੇ ਖੁੱਲੇ ਦਾੜੇ ਹੋਣ, ਕਿਰਪਾਨਾਂ ਪਾਈਆਂ ਹੋਣ, ਸੋਹਣੀਆਂ ਦਸਤਾਰਾਂ ਹੋਣ। ਹਿੰਮਤ ਹੈ ਕਿਸੇ ਦੀ ਕੋਈ ਸਾਨੂੰ ਬੰਗਾਰ ਜੇ। ਆਪਾਂ ਗੁਰੂ ਦੇ ਨੇੜੇ ਆਈਏ। ਸ਼ਹੀਦਾਂ ਨੂੰ ਯਾਦ ਕਰ ਰਹੇ ਮੇਰੀਆਂ ਮਾਵਾ ਭੈਣਾਂ ਬੈਠੀਆਂ ਵਾ। 2 ਸਾਲ ਦਾ, 3 ਸਾਲ ਦਾ, 4-5 ਸਾਲ ਦਾ ਬੱਚਾ ਮਾਂ ਦੀ ਮਰਜ਼ੀ ਤੋਂ ਬਿਨਾ ਕੈਸੇ ਨਹੀਂ ਕਤਲ ਕਰਵਾ ਸਕਦਾ। ਜਿੱਥੇ ਵੀ ਛੋਟੀ ਉਮਰ ਦੇ ਬੱਚੇ ਦੇ ਕੇਸ ਕਤਲ ਹੋਣਗੇ ਜ਼ਰੂਰ ਮਾਂ ਨੇ ਕਰਵਾਏ ਹੋਣਗੇ ਪਰ ਉਸ ਮਾਂ ਨੂੰ ਪਤਾ ਨਹੀਂ ਮੈਂ ਵਾਰਡ ਲਾ ਰਹੀ ਹਾਂ ਬੱਚੇ ਦੇ ਦਿਵਾਲਿਓਂ ਧਰਮ ਦੀ ਇਹ ਵਾਰਡ ਨੇ ਬਚਾਉਣਾ ਵਾ ਤੇ ਜੇ ਆਪਾਂ ਉਹਨੂੰ ਧਰਮ ਦੀ ਵਾਰਡ ਤੋਂ ਪਰੇ ਕਰ ਦਿੱਤਾ ਹੌਲੀ ਹੌਲੀ ਪਤਾ ਨਹੀਂ ਉਹ ਕਿਹੜੇ ਪਾਸੇ ਨੂੰ ਚਲਾ ਜਾਵੇ